ਮੇਰਾ ਨਾਮ Sanjana ਹੈ। ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ Government Girls Senior Secondary School, Basti Sheikh, Jalandhar ਹੈ। ਅੱਜ ਮੈਂ ਤੁਹਾਨੂੰ ਆਪਣੀ ਕਿਰਿਆ ਦੇ ਰਾਹੀਂ ਅੰਕਗਣਿਤਕ ਲੜੀਆਂ ਬਾਰੇ ਸਮਝਾਉਣ ਜਾ ਰਹੀ ਹਾਂ। ਇਹਨਾਂ ਲੜੀਆਂ ਨੂੰ ਸਮਝਾਉਣ ਦੇ ਲਈ ਮੈਂ ਗ੍ਰਾਫ ਪੇਪਰ ਦੀ ਵਰਤੋਂ ਕੀਤੀ ਹੈ। ਪਹਿਲੀ ਲੜੀ ਦੇ ਵਿੱਚ ਦੇਖਾਂਗੇ, ਸਾਨੂੰ ਅੰਕ 2, 4, 6, 8, 10 ਦਿੱਤੇ ਗਏ ਹਨ। ਸਾਡਾ ਪਹਿਲਾ ਅੰਕ 2 ਹੈ, ਇਸ ਲਈ ਅਸੀਂ ਆਪਣੀ ਪਹਿਲੀ ਪੱਟੀ ਦੀ ਉਚਾਈ 2 ਰੱਖ ਲਈ। ਦੂਸਰਾ ਅੰਕ ਸਾਡੇ ਕੋਲ 4 ਹੈ, ਇਸ ਲਈ ਅਸੀਂ ਆਪਣੀ ਦੂਸਰੀ ਪੱਟੀ ਦੀ ਉਚਾਈ 4 ਰੱਖ ਲਈ। ਇਸੇ ਤਰ੍ਹਾਂ ਅਸੀਂ ਆਪਣੀ ਬਾਕੀ ਪੱਟੀਆਂ ਦੀ ਉਚਾਈ ਦਿੱਤੇ ਗਏ ਅੰਕ 6, 8, 10 ਦੇ ਅਨੁਸਾਰ ਸੈੱਟ ਕਰ ਲਈ ਹੈ। ਜਦੋਂ ਮੈਂ ਇਹਨਾਂ ਸਾਰੀਆਂ ਪੱਟੀਆਂ ਨੂੰ ਗ੍ਰਾਫ ਉੱਤੇ ਸੈੱਟ ਕਰ ਲਿਆ, ਤਾਂ ਮੈਂ ਧਿਆਨ ਦਿੱਤਾ ਕਿ ਮੈਨੂੰ ਇੱਕ ਟਰਮ ਤੋਂ ਦੂਜੇ ਟਰਮ ਤੱਕ ਜਾਣ ਦੇ ਲਈ ਵਰਗਾਂ ਦੀ ਗਿਣਤੀ 2, 2, 2, 2 ਭਾਵ ਬਰਾਬਰ ਹੈ, ਜਿਸ ਤੋਂ ਇਹ ਭਾਵ ਹੈ ਕਿ ਇਹਨਾਂ ਦਾ ਸਾਂਝਾ ਅੰਤਰ ਬਰਾਬਰ ਹੈ। ਇਸ ਲਈ ਇਹ ਲੜੀ ਇੱਕ ਅੰਕਗਣਿਤਕ ਲੜੀ ਹੈ। ਹੁਣ ਮੈਂ ਦੂਜੀ ਲੜੀ ਦੇ ਵਿੱਚ ਦੇਖਾਂਗੀ। ਦੂਜੀ ਲੜੀ ਦੇ ਵਿੱਚ ਅੰਕ 2, 3, 6, 7, 9 ਹਨ। ਪਹਿਲਾ ਅੰਕ ਸਾਡੇ ਕੋਲ 2 ਹੈ, ਇਸ ਲਈ ਅਸੀਂ ਆਪਣੀ ਪਹਿਲੀ ਪੱਟੀ ਦੀ ਉਚਾਈ 2 ਰੱਖ ਲਈ। ਦੂਸਰਾ ਅੰਕ ਸਾਡੇ ਕੋਲ 3 ਹੈ, ਇਸ ਲਈ ਅਸੀਂ ਆਪਣੀ ਦੂਸਰੀ ਪੱਟੀ ਦੀ ਉਚਾਈ 3 ਰੱਖ ਲਈ। ਇਸੇ ਤਰ੍ਹਾਂ ਅਸੀਂ ਆਪਣੀ ਬਾਕੀ ਪੱਟੀਆਂ ਦੀ ਉਚਾਈ ਦਿੱਤੇ ਗਏ ਅੰਕ 6, 7, 9 ਦੇ ਅਨੁਸਾਰ ਸੈੱਟ ਕਰ ਲਈ। ਜਦੋਂ ਮੈਂ ਇਹਨਾਂ ਸਾਰੀਆਂ ਪੱਟੀਆਂ ਨੂੰ ਗ੍ਰਾਫ ਉੱਤੇ ਸੈੱਟ ਕਰ ਲਿਆ, ਤਾਂ ਮੈਂ ਧਿਆਨ ਦਿੱਤਾ ਕਿ ਮੈਨੂੰ ਇੱਕ ਟਰਮ ਤੋਂ ਦੂਜੇ ਟਰਮ ਤੱਕ ਜਾਣ ਦੇ ਲਈ ਵਰਗਾਂ ਦੀ ਗਿਣਤੀ 1, 3, 1, 2 ਭਾਵ ਬਰਾਬਰ ਨਹੀਂ ਹੈ, ਜਿਸ ਤੋਂ ਇਹ ਭਾਵ ਹੈ ਕਿ ਇਹਨਾਂ ਦਾ ਸਾਂਝਾ ਅੰਤਰ ਬਰਾਬਰ ਨਹੀਂ ਹੈ। ਇਸ ਲਈ ਇਹ ਲੜੀ ਇੱਕ ਅੰਕਗਣਿਤਕ ਲੜੀ ਨਹੀਂ ਹੈ। ਅਸੀਂ ਕਿਸੇ ਵੀ ਲੜੀ ਦਾ nਵਾਂ ਪਦ ਪਤਾ ਕਰਨ ਦੇ ਲਈ ਹੇਠ ਲਿਖੇ ਸੂਤਰ ਦੀ ਵਰਤੋਂ ਕਰ ਸਕਦੇ ਹਾਂ: an is equal to a plus n minus 1 d। ਮੰਨ ਲਓ ਅਸੀਂ ਕਿਸੇ ਵੀ ਲੜੀ ਦਾ n ਦਾ ਪੀਵਾਂ ਪਦ ਪਤਾ ਕਰਨਾ ਚਾਹੁੰਦੇ ਹਾਂ, ਤਾਂ ਅਸੀਂ a ਦੀ ਜਗ੍ਹਾ ਤੇ 2 ਭਰਾਂਗੇ ਅਤੇ d ਦੀ ਜਗ੍ਹਾ ਤੇ 4 ਮਾਈਨਸ 2, 2 ਭਰਾਂਗੇ ਅਤੇ n ਦੀ ਥਾਂ ਤੇ ਅਸੀਂ p ਭਰ ਕੇ ਲੜੀ ਦਾ nਵਾਂ ਪਦ ਪਤਾ ਕਰ ਸਕਦੇ ਹਾਂ। Thank you.